ਅੱਜ ਇਹਨੂੰ ਮਾਰ ਕੇ ਸਿੱਟ ਕੇ ਸਵੇਰੇ ਪਿੰਡ 'ਚ ਕਿਸੇ ਨੂੰ ਹੋਰ ਮਾਰ ਕੇ ਸਿੱਟਣਗੇ। ਇਹ ਐਂ ਥੋੜੇ ਹੁੰਦਾ ਵੀ ਜੇ ਕਿਸੇ ਦੇ ਧੀਆਂ ਪੁੱਤ ਹੁੰਦੇ ਤੇ ਵੀ ਐ ਨਸ਼ਾ ਖਵਾ ਕੇ ਤੇ ਮਾਰ ਕੇ ਸਿੱਟ ਜਾਣਾ ਅਗਲੇ ਨੂੰ।
ਚਿੱਟਾ ਫੁੱਲ ਵਿਕਦਾ।
ਫੁੱਲ ਵਿਕਦਾ?
ਹਾਂ।
ਸਰਕਾਰ ਤਾਂ ਕਹਿੰਦੀ ਬੰਦ ਹੋ ਗਿਆ ਚਿੱਟਾ।
ਨਹੀਂ ਨਹੀਂ, ਕਿੱਥੇ ਬੰਦ ਹੋ ਗਿਆ ਵੀਰੇ? ਸਾਡੇ ਪਿੰਡ 'ਚ ਹੀ ਵੀਹ ਘਰ ਹੋਣਗੇ ਜਿਹੜੇ ਵੇਚਦੇ ਆ।
ਇਹ ਸੀਗਾ ਜੀ ਅਠਾਈ ਸਾਲਾਂ ਦਾ।
ਖਾਸਾ ਜਵਾਨ ਸੀ।
ਹਾਂਜੀ।
ਅੱਛਾ, ਕੀ ਨਾਂ ਉਹਦਾ ਜੀ?
ਸੁਖਮੰਦਰ ਸਿੰਘ ਜੀ। ਸੁਖਮੰਦਰ ਸਿੰਘ ਜੀ।
ਸੁਖਮਿੰਦਰ ਸਿੰਘ। ਕੀ ਕਰਦਾ ਸੀ ਜੀ ਉਹ?
ਹਾਂਜੀ ਹਾਂਜੀ, ਦਿਹਾੜੀ ਕਰਦਾ ਸੀ।
ਠੀਕ ਹੈ। ਤੇ ਇਹ ਮੰਗਲਵਾਰ ਨੂੰ ਕੀ ਭਾਣਾ ਵਰਤਿਆ ਸ਼ਾਮ ਨੂੰ, ਥੋੜ੍ਹਾ ਜਿਹਾ ਸਾਨੂੰ ਖੁੱਲ੍ਹ ਕੇ ਦੱਸੋਗੇ?
ਉਹ ਨਸ਼ਾ ਲੈਣ ਗਿਆ ਸੀ।
ਹਾਂਜੀ।
ਨਸ਼ਾ ਲੈਣ, ਗੋਲੀਆਂ ਲੈਣ ਗਿਆ ਸੀ।
ਠੀਕ ਹੈ। ਠੀਕ ਹੈ ਜੀ।
ਗੋਲੀਆਂ ਖਾਂਦਾ ਸੀ ਮੇਰਾ ਬੇਟਾ, ਗੋਲੀਆਂ ਲੈਣ ਗਿਆ ਸੀ।
ਠੀਕ ਹੈ। ਅੱਛਾ,
ਉਹ ਤੋਂ ਬਾਅਦ ਨਹੀਂ ਪਤਾ ਵੀ ਉਹਦੇ ਨਾਲ ਕੀ ਬਣਿਆ।
ਕਿੰਨੀ ਦੇਰ ਤੋਂ ਨਸ਼ਾ ਖਾ ਰਿਹਾ ਸੀ ਇਹ?
ਹਾਂਜੀ, ਇਹ ਦਾ ਹੈਗਾ ਸੀ ਜੀ ਵਾਹਵਾ।
ਕਿੰਨਾ ਕੁ ਟਾਈਮ, ਕਿੰਨੇ ਕੁ ਸਾਲ? ਕੋਈ ਕਾਫੀ ਸਾਲਾਂ ਤੋਂ?
ਹਾਂਜੀ।
ਵਿਆਹ ਤੋਂ ਅ, ਪਹਿਲਾਂ ਤੋਂ ਹੀ ਲੱਗਿਆ ਹੋਇਆ ਸੀ ਜੀ ਇਹ?
ਵਿਆਹ ਤੋਂ ਮਗਰੋਂ ਲੱਗਿਆ ਸੀ।
ਵਿਆਹ ਤੋਂ ਮਗਰੋਂ ਹੀ ਲੱਗਿਆ ਹੋਇਆ।
ਹਾਂਜੀ।
ਤੇ ਅ, ਨਸ਼ਾ ਛੁਡਾਊ ਕੇਂਦਰ ਵੀ ਜਾਂਦਾ ਸੀ ਇਹ ਜੀ?
ਨਹੀਂ ਜੀ, ਇੰਨਾ ਤਾਂ ਖਾਂਦਾ ਨਹੀਂ ਸੀ ਜੀ।
ਅੱਛਾ, ਇੰਨਾ ਖਾਂਦਾ ਨਹੀਂ ਸੀ।
ਹਾਂਜੀ।
ਵੈਸੇ ਤਗੜਾ ਸੀ, ਠੀਕ ਸੀ?
ਹਾਂਜੀ।
ਕੰਮ ਕੁਮ ਕਰਦਾ ਸੀ ਵਧੀਆ?
ਕੰਮ ਕਰਦਾ ਸੀ।
ਠੀਕ ਹੈ। ਤੁਹਾਨੂੰ ਕੀ ਲੱਗਦਾ ਹੈ ਜਿਹੜੀ ਟੋਭੇ ਤੋਂ ਜਿਹੜੀ ਲਾਸ਼ ਮਿਲੀ ਹੈ ਪਿੰਡ ਤੋਂ, ਇਹਦੇ ਪਿੱਛੇ ਕੌਣ ਹੈ, ਤੁਹਾਨੂੰ ਕੀ ਲੱਗਦਾ?
ਹਾਂਜੀ। ਸਾਨੂੰ ਤਾਂ ਵੀ ਨਸ਼ਾ ਲੈਣ ਗਿਆ, ਉਹਨਾਂ 'ਤੇ ਹੀ ਸ਼ੱਕ ਹੈ।
ਕਿਹਨਾਂ ਤੇ?
ਸੁੱਖ ਸੁ ਸੁੱਖ ਕੁਮਾਰ ਸੀ।
ਠੀਕ ਹੈ, ਅਸ਼ੋਕ ਕੁਮਾਰ। ਪਿੰਡ ਦੇ ਹੀ ਨੇ ਬੰਦੇ ਜੀ ਉਹ?
ਹਾਂਜੀ, ਸਾਨੂੰ ਆਇਆ ਜੀ ਉਹ ਵੀ ਦੋਨੇ ਮਾਂ ਪੁੱਤ ਚੱਕੇ ਜਾਣ। ਸਾਡਾ ਹਜੇ ਕੋਈ ਸੁਣਾਈ ਨਹੀਂ ਹੋਈ।
ਤੇ ਜਿਹੜਾ ਗ੍ਰਿਫਤਾਰ ਹੋਇਆ ਉਹ ਉਹਨਾਂ ਦਾ ਕੀ ਲੱਗਦਾ ਸੀ ਮਾਂ ਪੁੱਤਾਂ ਦਾ?
ਉਹਦੇ ਵੀ ਘਰ ਵਾਲਾ ਸੀ ਇੱਕ, ਉਹ ਮੁੰਡੇ ਦਾ ਪਿਓ ਸੀ।
ਅੱਛਾ ਅੱਛਾ
ਉਹ ਤਾਂ ਜੀ ਬਹੁਤ ਵਾਰੀ ਜੇਲ੍ਹ ਕੱਟ ਕੇ ਆਇਆ, ਦਸ ਦਸ ਸਾਲ ਲਾ ਕੇ ਆ ਜਾਂਦਾ, ਛੱਡ ਦਿੰਦੇ ਆ ਫੇਰ ਉਹਨੂੰ।
ਹੂੰ। ਉਹ ਤਾਂ ਬਹੁਤ ਵਾਰ ਜੇਲ੍ਹ ਕੱਟ
ਜੀ।
ਉਹਦੇ
ਉਹਨਾਂ ਦਾ ਕੰਮ ਨਸ਼ੇ ਦਾ ਹੀ ਆ ਜੀ।
ਹੂੰ। ਅੱਛਾ, ਕਈ ਵਾਰੀ ਜੇਲ੍ਹ ਕੱਟ ਕੇ ਆਇਆ,
ਹੂੰ।
ਹਾਂਜੀ,
ਫੇਰ ਆ ਜਾਂਦਾ।
ਹੁਣ ਜੀ ਅਸੀਂ ਤਾਂ ਆਣੇ ਵੀ ਉਹਦਾ ਮੁੰਡਾ ਚੱਕਿਆ ਜਾਵੇ ਤੇ ਉਹ ਆਪ ਚੱਕੀ ਜਾਵੇ।
ਉਹ ਮਗਰੋਂ ਵੇਚੀ ਜਾਂਦੀ ਆ।
ਕਿੰਨੀ ਵੱਡੀ ਸਮੱਸਿਆ ਹੈ ਨਸ਼ੇ ਦੀ ਜਾਂ ਆਲੇ ਦੁਆਲੇ ਦੇ ਪਿੰਡਾਂ 'ਚ ਕਿੱਡੀ ਵੱਡੀ ਸਮੱਸਿਆ ਹੈ ਗੋਲੀਆਂ ਦੇ ਨਸ਼ੇ ਦੀ ਜਾਂ ਦੂਜੇ ਚਿੱਟੇ ਦੀ ਕਿਸੇ?
ਸਾਡੇ ਪਿੰਡ ਦਾ ਬਹੁਤ ਜ਼ਿਆਦਾ, ਕਈ ਆਸੇ ਬਦਲ ਗਏ, ਕਈ ਹੋ ਗਏ ਪੰਜ ਛੇ ਸਾਲਾਂ 'ਚ। ਉਹ ਜਦੋਂ ਪਕੜ ਲੈਂਦੇ ਆ ਇਹਨਾਂ ਗੱਲਾਂ 'ਚ ਹੀ, ਫਿਰ ਉਹ ਥੋੜ੍ਹੇ ਚਿਰ ਕੱਟਿਆ ਹੁੰਦਾ, ਫਿਰ ਛੱਡ ਦਿੰਦੇ ਆ, ਉਦੋਂ ਨੂੰ ਕੋਈ ਹੋਰ ਮੁੱਕ ਜਾਂਦਾ, ਫਿਰ ਆਹੀ ਗੱਲ ਚੱਲੀ।
ਹੂੰ ਹੂੰ
ਇਹਨਾਂ ਗੱਲਾਂ ਦੀ ਸੁਣਾਈ ਨਹੀਂ ਹੁੰਦੀ, ਉਹ ਆਪਸ ਵਿੱਚ ਹੀ ਪੈਸੇ ਦੇ ਕੇ ਭੱਜ ਜਾਂਦੇ।
ਕਿੰਨੇ ਘਰ ਹੈ ਜਿਹੜੇ ਇਹ ਕੰਮ ਕਰਦੇ ਹੋਣੇ ਇਸ ਪਿੰਡ 'ਚ
ਸਾਨੂੰ ਮਸਲਾ ਤਾਂ ਜ਼ਿਆਦਾ ਤਾਂ ਉਹੀ ਕਰਦੇ।
ਜਿਹੜੇ ਆ ਫੜੇ ਨੇ ਇਸ ਕੇਸ 'ਚ?
ਹਾਂ,
ਤੁਸੀਂ ਦੱਸੋਗੇ ਜਦੋਂ ਰਾਤ ਨੂੰ ਅਹ, ਕੀ ਨਾਂ ਦੱਸਿਆ ਇਹਦਾ ਮੁੰਡੇ ਦਾ? ਸੁਖਮਿੰਦਰ।
ਸ਼ੋਕ ਕੁਮਾਰ।
ਹਾਂ, ਜਦੋਂ ਸੁਖਮਿੰਦਰ ਰਾਤ ਨੂੰ ਘਰ ਨਹੀਂ ਆਇਆ ਤੇ ਕਿੱਥੇ ਕਿੱਥੇ ਲੱਭਿਆ, ਕਿੱਥੇ ਲਾਸ਼ ਲੱਭੀ, ਤੁਸੀਂ ਦੱਸੋ।
ਹਾਂ, ਨਹਿਰਾਂ ਤੇ ਵੀ ਲੱਭੀ ਇਹਨਾਂ ਨੇ, ਪਿੰਡ 'ਚ ਵੀ ਲੱਭੀ, ਬਹੁਤ ਘਰਾਂ 'ਚ ਵੀ ਲੱਭੀ।
ਹੂੰ ਹੂੰ ਹੂੰ
ਲੱਭਦੇ ਲੱਭਦੇ ਤਿੰਨ ਵੱਜ ਗਏ ਤੇ ਤਿੰਨ ਵੱਜ ਗਏ, ਵੱਜ ਗਏ, ਨਹੀਂ ਤੇ ਆਇਆ।
ਅੱਧੀ ਰਾਤ ਨੂੰ।
ਅੱਧੀ ਰਾਤ ਤੜਕੇ ਫੇਰ ਲੱਭਣ ਲੱਗ ਗਏ, ਉਵੇਂ ਬਹਿ ਗਏ ਪੋਲੇ ਹੋ ਕੇ, ਉਦੋਂ ਵੀ ਨਾ ਲੱਭਿਆ। ਹੌਲੀ ਹੌਲੀ ਉੱਥੇ ਉਹ ਟਿਕਾਣੇ ਤੇ ਨਾ ਬੰਦਾ ਇੱਕ ਗਿਆ ਟੱਟੀ ਪਿਸ਼ਾਬ ਉੱਧਰ, ਉਹਨੇ ਉੱਥੇ ਤਲਾਅ ਦੇ ਉੱਤੇ ਵੇਖੀ, ਇੱਕ ਮੁੱਕਾ ਪਿਆ, ਇੱਕ ਚੱਪਲਾਂ ਪਈਆਂ, ਆਹ ਦੋ ਚੀਜ਼ਾਂ ਦੇਖੀ।
ਹੂੰ
ਫੇਰ ਬੰਦੇ ਹੌਲੀ ਹੌਲੀ ਇਕੱਠੇ ਹੋ ਗਏ, ਇਕੱਠੇ ਹੋ ਕੇ ਉਹਨਾਂ ਨੇ ਭਾਲ ਕੀਤੀ ਬੰਦਿਆਂ ਨੇ ਇਹਦੇ ਵਿੱਚ ਤਲਾਅ 'ਚ, ਉਹਨਾਂ ਬੰਦਿਆਂ ਨੂੰ ਨਹੀਂ ਮਿਲਿਆ।
ਹੂੰ ਹੂੰ
ਫਿਰ ਗੋਤਾਖੋਰ ਸਦਾਇਆ ਡੱਲੇ ਤੋਂ, ਉਸ ਮੁੰਡੇ ਨੇ ਆ ਕੇ ਲਾਸ਼ ਭਾਲੀ।
ਹੂੰ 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 ਲਾਸ਼ ਸਾਜਰੇ ਨਿਕਲੀ ਫਿਰ ਸਵੇਰੇ।
ਹਾਂ, ਉਹਦੇ ਫਿਰ ਸੱਟਾਂ ਵੱਜੀਆਂ ਸੀ,
ਕਿ ਕਹੀ ਜੀ ਸੱਟ ਕਿੱਥੇ ਕਿੱਥੇ ਸੀ?
ਇੱਕ ਤਾਂ ਇੱਥੇ ਵਿੱਚ
ਅੱਛਾ,
ਤੇ ਇੱਕ ਇੱਥੇ ਮੂੰਹ ਲਾਲ ਹੋਇਆ ਪਿਆ ਤੇ ਚਾਰ ਦੰਦ ਨਿਕਲ ਗਏ,
ਦੰਦ ਟੁੱਟੇ ਪਏ ਸੀ,
ਟੁੱਟ ਗਿਆ, ਮੈਲਾ ਨਿਕਲਿਆ, ਜਾਂ ਕੁੱਟਦੇ ਸੀ।
ਕੁੱਟ ਦੇ ਨਿਸ਼ਾਨ ਸੀ ਪੂਰੇ ਇੱਦਾਂ। ਐਫ I R ਹੈਗੀ ਹੈ ਜੀ?
ਆ ਪਰਚੀ, ਹਾਂ, ਆਈ ਪੀ ਆਰ ਹੈਗੀ ਆ ਤਿੰਨ ਪੇਜ ਜਾਂ ਲੈ ਆਓ।
ਐਫ I R ਠੀਕ ਹੈ, ਹਾਂ।
ਇਹ ਤਾਂ ਜੀ ਕਾਫੀ ਟਾਈਮ ਦੇ ਅੱਠ ਸਾਢੇ ਅੱਠ ਵਜੇ ਦੇ ਉਹਨੂੰ ਭਾਲੀ ਜਾਂਦੇ ਸੀਗੇ, ਅਸੀਂ ਤਾਂ ਪੈ ਗਏ ਸੀਗੇ।
ਅੱਛਾ, ਠੀਕ ਹੈ।
ਤੇ ਮੈਂ ਬਾਥਰੂਮ ਕਰਨ ਬਾਹਰ ਆਈ ਤੇ ਗਲੀ ਦੇ ਵਿੱਚ ਸਾਰੇ ਇਕੱਠ ਹੋਇਆ ਪਿਆ ਇਹਨਾਂ ਦੇ ਬਾਹਰ ਅੱਗੇ, ਤੇ ਰੌਲਾ ਪਈ ਜਾਵੇ ਵੀ ਮੰਦਰੀ ਘਰੇ ਨਹੀਂ ਆਇਆ, ਘਰੇ ਨਹੀਂ ਆਇਆ ਗਾ।
ਹੂੰ ਦੇਰ ਰਾਤ।
ਦੇਰ ਰਾਤ ਹੋ ਗਈ ਸੀ ਤੇ ਅਸੀਂ ਬਾਹਰ ਖੋਲ੍ਹ ਕੇ ਦੇਖਣ ਲੱਗੇ ਵੀ ਕੀ ਗੱਲ ਹੋ ਗਈ, ਮੁੰਡਾ ਕਿੱਥੇ ਗਿਆ। ਉਹ ਤਾਂ ਜਾਣ ਵਾਲਾ ਹੈ ਨਹੀਂ ਸੀ, ਬਹੁਤ ਰਹਿਮਦਿਲ ਬੰਦਾ ਸੀਗਾ, ਕੋਈ ਇਹੋ ਜਿਹੀ ਗੱਲ ਨਹੀਂ ਸੀਗੀ।
ਹੂੰ ਹੂੰ
ਟਾਈਮ ਨਾਲ ਹੀ ਆਉਣਾ, ਟਾਈਮ ਨਾਲ ਹੀ ਉਹਨੇ ਜਾਣਾ ਸੀਗਾ।
ਹੂੰ
ਤੇ ਮੈਂ ਕਿਹਾ ਕਿੱਥੇ ਗਿਆ, ਤੇ ਬਹੂ ਕਹਿਣ ਲੱਗੀ, ਚਾਚੀ ਕਹਿੰਦੀ ਮੈਨੂੰ ਪਤਾ ਨਹੀਂ ਗਾ ਵੀ ਕਿੱਧਰ ਗਿਆ, ਕੁਛ ਦੱਸ ਕੇ ਨਹੀਂ ਗਿਆ ਗਾ।
ਹੂੰ ਹੂੰ
ਤੇ ਅਸੀਂ ਉੱਥੇ ਹੀ ਬਹਿ ਗਏ, ਆਪਦੇ ਬਾਹਰ 'ਚ ਮੰਜਾ ਡਾਹ ਲਿਆ ਤੇ ਦਾਦਾ ਇਹਦੀ ਕੁਰਸੀ ਲੈ ਕੇ ਤੇ ਉੱਥੇ ਬੈਠੇ ਰਹੇ।
ਹੂੰ ਹੂੰ
ਅਸੀਂ ਭਾਲਦੇ ਰਹੇ, ਨਹਿਰਾਂ ਤੇ ਵੀ ਗਏ, ਬੱਚੇ ਵੱਡੇ ਹੈਗੇ ਦੂਜੇ ਉਹ ਨਾਲ ਗਏ ਮੋਟਰਸਾਈਕਲਾਂ ਤੇ, ਸਿਵਿਆਂ 'ਚ ਵੀ ਦੇਖ ਕੇ ਆਏ, ਨਹਿਰਾਂ 'ਚ ਵੀ ਦੇਖ ਕੇ ਆਏ, ਵੀ ਜਿੱਥੇ ਜਿੱਥੇ ਸਾਡਾ ਫੋਹ ਪੈਂਦਾ ਸੀ ਅਸੀਂ ਸਾਰੇ ਭਾਲਦੇ ਰਹੇ ਉਹਨੂੰ।
ਹੂੰ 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 ਹੂੰ
ਹਾਰ ਕੇ ਤਿੰਨ ਵੱਜ ਗਏ ਸਾਨੂੰ ਭਾਲਦਿਆਂ ਨੂੰ ਇਸੇ ਤਰ੍ਹਾਂ।
ਹੂੰ ਹੂੰ ਹੂੰ
ਫਿਰ ਹੰਬ ਹਾਰ ਕੇ ਬੱਚਿਆਂ ਨੇ ਇੱਥੇ ਮੰਜਾ ਡਾਹ ਲਿਆ ਤੇ ਸਾਨੂੰ ਕੋਈ ਖਬਰ ਨਹੀਂ ਆਈਗੀ। ਅਸੀਂ ਤਾਂ ਐਂ ਦੇਖਦੇ ਸੀ, ਆਵਾਜ਼ ਵੀ ਦਵਾਈ ਗੁਰਦੁਆਰੇ 'ਚ ਵੀ ਕਿਸੇ ਦੇ ਘਰੇ ਬੈਠਾ ਹੈ, ਕਿਸੇ ਦੇ ਕੋਲੇ ਹੈਗਾ, ਆ ਜਾਊਗਾ। ਸਾਨੂੰ ਨਹੀਂ ਪਤਾ ਸੀ ਵੀ ਬੱਚੇ ਨਾਲ ਇਹ ਦੁਰਘਟਨਾ ਵਾਪਰੂਗੀ।
ਚੰਗਾ ਜਵਾਨ ਸੀ ਉਹ।
ਚੰਗਾ ਜਵਾਨ ਸੀ, ਬਹੁਤ ਰਹਿਮ ਦਿਲ ਸੀਗਾ, ਕੋਈ ਲੜਾਈ ਵਾਲਾ ਕੰਮ ਨਹੀਂ ਸੀ ਕਿਸੇ ਨਾਲ ਵੀ, ਕਦੇ ਕਿਸੇ ਨਾਲ।
ਹੂੰ ਹੂੰ
ਅਸੀਂ ਸਾਡੇ ਸਾਰੇ ਬੱਚੇ ਗਲੀ ਦੇ ਵਿੱਚ ਖੇਡਦੇ ਐ, ਦੂਜੇ ਗੁੱਸੇ ਹੋ ਜਾਂਦੇ ਸੀ, ਝਿੜਕ ਦਿੰਦੇ ਸੀ, ਉਹਨੇ ਕਦੇ ਉਲਾਮਾ ਨਹੀਂ ਦਿੱਤਾ ਸਾਨੂੰ।
ਹੂੰ
ਬਹੁਤ ਵਧੀਆ ਸੁਭਾਅ ਦਾ ਬੰਦਾ ਸੀ।
ਇਹ ਜਿਹੇ ਇਹ ਜਿਹੇ ਕਿੰਨੇ ਕੁ ਨੌਜਵਾਨ ਨੇ ਜਿਹੜੇ ਆ ਨਸ਼ੇ ਦੇ ਸ਼ਿਕਾਰ ਹੋਣਗੇ ਪਿੰਡ?
ਦੇਖੋ ਜੀ, ਇਹ ਗੱਲ ਮੈਂ ਨਹੀਂ ਕਹਿ ਸਕਦੀ ਕਿਉਂਕਿ ਮੈਂ ਬਾਹਰ ਨਹੀਂ ਜਾਂਦੀ ਗੀ ਕਿਤੇ।
ਅੱਛਾ, ਨਹੀਂ ਪਰ ਅੰਦਾਜ਼ਾ ਤਾਂ ਹੋਊਗਾ ਕੋਈ ਕਿਸੇ ਲੈਵਲ ਦਾ।
ਹਾਂ, ਦੇਖੋ
ਇੱਥੇ ਮੌਤਾਂ ਵੀ ਹੋਈਆਂ, ਜਿਵੇਂ ਬਾਕੀ ਪਿੰਡਾਂ 'ਚ ਮੌਤਾਂ ਹੁੰਦੀ ਹੈ ਜਾਂ ਬਿਮਾਰ ਹੋ ਜਾਂਦੇ ਨੇ, ਡਿੱਗ ਪੈਂਦੇ ਨੇ ਨਸ਼ੇ ਕਰ ਕਰਕੇ, ਜੋ ਵੀ ਬਾਹਰੋਂ ਦੇਣ ਆਉਂਦੇ ਆ ਨਸ਼ੇ ਕਰਕੇ, ਤੇ ਇਸ ਪਿੰਡ ਦੀ ਇਸ ਮਾਮਲੇ 'ਚ ਕੋਈ ਦੱਸੋ ਥੋੜ੍ਹਾ ਜਿਹਾ ਕਿੰਨੀਆਂ।
ਦੇਖੋ ਜੀ, ਨਸ਼ਾ ਤਾਂ ਵਿਕਦਾ ਹੀ ਹੈ, ਦੇਣ ਵੀ ਕੋਈ ਆਉਂਦਾ ਫੇਰ ਹੀ ਖਾਂਦੇ ਹੈ।
ਹੂੰ।
ਨਸ਼ਾ ਤਾਂ ਹੈਗਾ।
ਤੇ ਇਸ ਪਿੰਡ ਵੀ ਮੌਤ ਹੋਈ ਹੈ ਕੋਈ?
ਮੌਤ ਹੋਈ ਜਾਂਦੀ ਹੈ, ਪਰ ਕੋਈ ਪੜਤਾਲ ਦਾ ਨਹੀਂਗਾ, ਚੁੱਪ ਹੋ ਜਾਂਦੇ ਆ। ਪਿੰਡ ਦੇ ਗਰੀਬ ਲੋਕ ਹੈਗੇ ਹੈ, ਕੋਈ ਬਾਹਰੋਂ ਆ ਕੇ ਵਸ ਜਾਂਦਾ।
ਪਿਛਲੇ ਇੱਕ ਦੋ ਸਾਲਾਂ 'ਚ ਜਾਂ ਦੋ ਤਿੰਨ ਸਾਲਾਂ 'ਚ?
ਦੋ ਤਿੰਨ ਸਾਲਾਂ 'ਚ ਦੋ ਤਿੰਨ ਮੌਤਾਂ ਹੋਈਆਂ ਇੱਥੇ, ਪਰ ਕਿਸੇ ਨੇ ਗੌਰ ਨਹੀਂ ਕਰੀ ਗੀ।
ਭਲਾਈਆਣੇ ਪਿੰਡ 'ਚ।
ਹਾਂਜੀ, ਦਾਣਾ ਮੰਡੀ 'ਚ ਹੋਈ ਹੈ, ਟੀਕਾ ਲਾ ਕੇ ਭੰਗੀਆਂ ਦਾ ਮੁੰਡਾ ਮਰਿਆ ਜੀ।
ਹੂੰ ਹੂੰ।
ਫਿਰ ਉਹਨੇ ਵੀ ਕਿਤੋਂ ਤਾਂ ਲਿਆ ਹੀ ਸੀਗਾ ਉਹ।
ਹਾਂਜੀ ਹਾਂਜੀ, ਠੀਕ ਹੈ। ਤੇ ਉਹ ਦੱਸੋ, ਜਦੋਂ ਤੁਸੀਂ ਜਦੋਂ ਇਹ ਅ, ਲਾਸ਼ ਲੱਭੀ ਆ ਤੇ ਤੁਸੀਂ ਲੋਕ ਫਿਰ ਪੁਲਿਸ ਜਦੋਂ ਆਈ ਹੈ ਤੇ ਜਦੋਂ ਤੁਸੀਂ ਲੋਕ ਨਾਲ ਅ, ਥਾਣੇ ਗਏ, ਕਿਉਂਕਿ ਥਾਣੇ ਦੇ ਵਾਲਿਆਂ ਨੇ ਕੀ ਕਿਹਾ ਸੀ, ਅਸੀਂ ਲਾਸ਼ ਪਹਿਲਾਂ ਥਾਣੇ ਲੈ ਕੇ ਜਾਣੀ ਹੈ?
ਹਾਂਜੀ। ਹਾਂਜੀ। ਹਾਂਜੀ, ਪਹਿਲਾਂ ਟੈਂਪੂ 'ਚ ਇੱਥੋਂ ਲਾਸ਼ ਰਖਾਈ, ਦਸ ਬੰਦੇ ਟੈਂਪੂ 'ਚ ਗਏ, ਸਾਰੇ ਥਾਣੇ ਗਏ ਅਸੀਂ।
ਥਾਣੇ। ਹੂੰ।
ਪੰਜ ਛੇ ਬੁੜੀਆਂ ਗਈਆਂ ਸੀ ਤੇ ਦਸ ਬਾਰਾਂ ਬੰਦੇ ਸੀਗੇ।
ਅੱਛਾ ਜੀ। ਹੂੰ ਹੂੰ।
ਉਹਨਾਂ ਨੇ ਪਹਿਲਾਂ ਉੱਥੇ ਥਾਣੇ ਲੈ ਗਏ ਟੈਂਪੂ ਨੂੰ।
ਹੂੰ।
ਟੈਂਪੂ ਦੇ ਵਿੱਚ ਪੱਤਰਕਾਰਾਂ ਨੇ ਵੀਡੀਓ ਬਣਾ ਕੇ ਤੇ ਨਾਲ ਦੀ ਨਾਲ ਹਸਪਤਾਲ ਨੂੰ ਤੋਰਤਾ। ਅਸੀਂ ਉੱਥੇ ਬੈਠੇ ਰਹੇ, ਉਹਨਾਂ ਦੀ ਮਦਰ, ਉਹਨਾਂ ਦੀ ਵਾਈਫ, ਉੱਥੇ ਅਸੀਂ ਬੈਠੇ ਰਹੇ।
ਹੂੰ।
ਇਹਨਾਂ ਦੇ ਉਹਨਾਂ ਨੇ ਗੁੱਠੇ ਸਾਈਨ ਕਰੇ, ਬਿਆਨ ਲਏ। ਸਾਨੂੰ ਛੇ ਵੱਜ ਗਏ ਸੀ ਜੀ ਉੱਥੇ ਬੈਠਿਆਂ ਨੂੰ।
ਹੂੰ। ਫਿਰ ਪੋਸਟਮਾਰਟਮ ਦੇ ਬਾਰੇ ਦੱਸੋਗੇ ਕੁਝ ਕਿ ਪੋਸਟਮਾਰਟਮ ਦੀ ਰਿਪੋਰਟ ਕਦੋਂ ਤੱਕ ਆਏਗੀ? ਪੁਲਿਸ ਨੇ ਤੁਹਾਨੂੰ ਕੁਝ ਦੱਸਿਆ ਜੀ ਜਾਂ ਕਿਸੇ ਨੇ ਪੁੱਛਿਆ ਹੀ ਨਹੀਂ ਹੋਣਾ?
ਪਹਿਲੀ ਗੱਲ ਤਾਂ ਮੈਨੂੰ ਐ ਲੱਗਦਾ ਵੀ ਉਸ ਵੇਲੇ ਸਾਰੇ ਹੰਬਲੇ ਪਏ ਹੋਏ ਸੀ, ਕਿਸੇ ਨੇ ਪੁੱਛਿਆ ਹੀ ਨਹੀਂਗਾ ਤੇ ਨਾ ਹੀ ਉਹਨਾਂ ਨੇ ਸਾਨੂੰ ਕਿਸੇ ਨੇ ਸਲਾਹ ਦਿੱਤੀ।
ਹਾਂ। ਹੂੰ।
ਸਾਡੇ ਨਾਲ ਪੰਚਾਇਤ ਮੈਂਬਰ, ਸਰਪੰਚ ਵੀ ਗਏ ਸੀਗੇ ਦੋ।
ਪੰਚਾਇਤ ਤੁਰੀ ਨਾਲ?
ਹਾਂਜੀ, ਦੋ ਮੈਂਬਰ ਗਏ ਸੀ, ਤਿੰਨ ਮੈਂਬਰ ਗਏ ਸੀ ਤੇ ਸਰਪੰਚ ਵੀ ਗਿਆ ਸੀਗਾ ਪਿੰਡ ਦਾ ਮੋਹਤਬਾਰ।
ਠੀਕ ਹੈ।
ਇੰਨੇ ਬੰਦੇ ਗਏ ਸੀ ਅਸੀਂ ਨਾਲ।
ਹੂੰ।
ਤੇ ਸਾਨੂੰ ਨਹੀਂ ਪਤਾ, ਬੁੜੀਆਂ ਨੂੰ ਕਿਸੇ ਨੇ ਨਹੀਂ ਆਹ ਗੱਲ ਦੱਸੀ ਵੀ ਇਹਦੀ ਆਹ ਰਿਪੋਰਟ ਆਈ ਹੈ ਜਾਂ ਨਹੀਂ ਆਈ ਹੈ।
ਹੂੰ।
ਬਸ ਇਹਨਾਂ ਦੇ ਗੁੱਠੇ ਸਾਈਨ ਕਰਾਈ ਗਏ ਬੁੜੀਆਂ ਦੇ ਤੇ ਕਦੇ ਅੰਦਰ ਬਹਾ ਦੇਣ, ਕਦੇ ਬਾਹਰ ਬਹਾ ਦੇਣ।
ਦੱਸੋਗੇ ਜਦੋਂ ਹਸਪਤਾਲ ਅ, ਲਾਸ਼ ਲੈ ਕੇ ਗਈ ਹੈ, ਉਹ ਪੁਲਿਸ ਲੈ ਕੇ ਗਈ ਹੈ ਕਿ ਤੁਸੀਂ ਲੈ ਕੇ ਗਏ ਹੋ ਜੀ?
ਹਾਂਜੀ। ਨਹੀਂ, ਪੁਲਿਸ ਵਾਲਾ ਤਾਂ ਇੱਕ ਬੰਦਾ ਨਾਲ ਗਿਆ ਸੀਗਾ ਤੇ ਅਸੀਂ ਛੇ ਸੱਤ ਜਣਿਆਂ ਨਾਲ ਸੀਗੇ।
ਅੱਛਾ। ਤੇ ਡਾਕਟਰਾਂ ਦੇ ਰਾਹੀਂ ਜਾਂ ਪੁਲਿਸ ਵਾਲੇ ਦੇ ਰਾਹੀਂ ਅ, ਮੌਤ ਦਾ ਇੱਕਦਮ ਜਿਹੜਾ ਕਾਰਨ ਹੈ ਬਈ ਸਿਰ 'ਤੇ ਸੱਟ ਵੱਜਣ ਨਾਲ ਹੋਈ ਹੈ ਜਾਂ ਕਾਹਦੇ ਨਾਲ ਹੋਈ ਹੈ, ਕੁਛ ਦੱਸਿਆ ਡਾਕਟਰਾਂ ਨੇ ਜੀ?
ਹਾਂਜੀ। ਨਹੀਂ, ਸਾਨੂੰ ਜੀ ਕੁਛ ਨਹੀਂ ਦੱਸਿਆ, ਮੁਲਾਜ਼ਮ ਸੀਗੇ ਤੇ ਉਹ ਜੋ ਸੱਦ ਕੇ ਵੀ ਉਹੀ ਲੈ ਕੇ ਆਏ ਡਾਕਟਰ ਨੂੰ ਜੀ, ਜਗਦੀਸ਼ ਸਿੰਘ ਸੱਦ ਕੇ ਲੈ ਕੇ ਆਏ।
ਹਾਂ। ਅੱਛਾ ਜੀ।
ਉਹਨਾਂ ਉਹਨਾਂ ਨੇ ਦੋਨਾਂ ਨੇ ਬੈਠ ਕੇ, ਡਾਕਟਰ ਨੇ ਤੇ ਉਹਨਾਂ ਨੇ ਉਹ ਦੱਸੀ ਗਿਆ, ਉਹ ਆਪਸ ਵਿੱਚ ਲਿਖੀ ਗਏ, ਅਸੀਂ ਐਂ ਪਾਸੇ ਖੜੇ ਰਹੇ ਹਾਂ ਜੀ।
ਜਿਹੜਾ ਪਰਚਾ ਕੀਤਾ ਹੈ, ਐਫ I R, ਉਹਦੇ ਤਿੰਨ ਦੋਸ਼ੀ ਨੇ ਜੀ
ਹਾਂਜੀ। ਉਹ 'ਚ ਤਿੰਨ ਤਿੰਨ ਲਿਖਾਏ ਜੀ, ਤਿੰਨ।
ਲਿਖਾਇਆ ਜੀ? ਕਿੰਨੇ ਫੜੇ ਗਏ ਜੀ?
ਉਹਨਾਂ 'ਚ ਇੱਕ ਫੜਿਆ ਗਿਆ ਜੀ, ਸ਼ੋਕਾ ਸਿੰਘ ਜੀ।
ਕੀ ਨਾਂ ਉਹਦਾ? ਅਸ਼ੋਕ।
ਹਾਂ,
ਤੇ ਦੋ ਜਿਹੜੇ ਫਰਾਰ ਨੇ, ਉਹ ਵੀ ਉਸੇ ਘਰ ਦੇ ਮੈਂਬਰ ਨੇ?
ਉਸੇ ਘਰ ਦੇ ਮੈਂਬਰ ਹੈ, ਇੱਕ ਤਾਂ ਉਹਦਾ ਮੁੰਡਾ ਹੀ ਜੀ, ਇੱਕ ਉਹਦੇ ਘਰੋਂ ਹੈ ਜੀ।
ਅੱਛਾ।
ਅੱਛਾ, ਤੇ ਉਹ ਅਰੈਸਟ ਕਦੋਂ ਹੋਏ?
ਹਾਂ।
ਉਹ ਅ, ਜਿਹੜਾ ਅਸ਼ੋਕ ਹੈ, ਅਗਲੇ ਦਿਨ ਫੜਿਆ ਜੀ ਉਹ?
ਨਹੀਂ, ਉਦਾਂ ਹੀ ਫੜ ਲਏ ਸੀ ਉਹ ਤਾਂ।
ਉਦੋਂ ਹੀ ਫੜ ਲਿਆ ਸੀ।
ਹਾਂ, ਸ਼ਿਕਾਇਤ ਕਰੇ ਜਦੋਂ ਆਖਿਆ ਵੀ ਇਹ ਵੀ ਇਸ ਬੰਦਿਆਂ ਨੇ ਚਵਾ ਚਾ ਵੀ ਚੱਲ ਗਈ ਵੀ ਇਹ ਬੰਦੇ ਤੋਂ ਲੈ ਕੇ ਆਇਆ ਸੀ ਗੋਲੀਆਂ ਤੇ ਇਹ ਬੰਦੇ ਨੇ ਮਾਰਿਆ, ਪਤਾ ਲੱਗ ਗਿਆ ਤੇ ਉਦੋਂ ਜਾ ਵੜੇ ਸੀ।
ਅ, ਸ਼ਿਕਾਇਤ ਕਰੇ ਤੇ? ਹਾਂ ਹੂੰ ਹੂੰ ਹਾਂ ਹੂੰ ਹੂੰ ਉਹ ਐਫ ਆਈ ਆਰ ਦਾ ਹਿੱਸਾ, ਉਹ ਜਿਹੜਾ ਪਰਚਾ ਕੀਤਾ ਉਹਦੇ 'ਚ ਇਹ ਗੱਲ ਲਿਖੀ ਹੋਈ ਹੈ।
ਅੱਛਾ ਜੀ।
ਨਹੀਂ, ਮੈਂ ਪੁੱਛ ਰਿਹਾ ਤੁਹਾਨੂੰ,
ਅੱਛਾ,
ਪੁੱਛਦਾ ਤੂੰ ਦੱਸੀ
ਜਿਹੜਾ ਪਰਚਾ ਪੜ੍ਹਿਆ ਕਿਸੇ ਨੇ ਜਾਂ ਪੜ੍ਹ ਕੇ ਤੁਹਾਨੂੰ ਸੁਣਾਇਆ, ਜਿਹੜਾ ਪਰਚਾ, ਜਿਹੜਾ ਐਫ ਆਈ ਆਰ the copy ਤੁਸੀਂ ਰੱਖੀ ਹੈ?
ਨਹੀਂ ਸਾਨੂੰ ਨਹੀਂ ਸੁਣਾਇਆ ਜੀ।
ਅੱਛਾ, ਤੇ ਤੁਸੀਂ ਹੁਣ ਅੱਗੇ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਹਾਂ, ਅਸੀਂ ਤਾਂ ਨੇ ਜੀ ਉਹ ਪਹਿਲੀ ਗੱਲ ਤਾਂ ਜੇ ਉਹ ਫੜੇ ਜਾਣ, ਫੜਿਆ ਆ ਵੀ ਜੇ ਉਹ ਤਾਂ ਅੱਗੇ ਵੀ ਫੜਿਆ ਗਿਆ ਜੀ, ਕਿੰਨੇ ਵਾਰੀ ਜੇਲ੍ਹਾਂ ਕੱਟ ਕੇ ਆਇਆ, ਬਾਹਲੇ ਵਾਰੀ ਜੇਲ੍ਹਾਂ ਕੱਟ ਕੇ ਆਇਆ ਉਹ, ਤੇ ਮਗਰੋਂ ਤਾਂ ਉਹ ਮਾਂ ਵੀ ਵੇਚੀ ਜਾਂਦੇ, ਪੁੱਤ ਵੀ ਵੇਚੀ ਜਾਂਦੇ, ਉਹਨੇ ਵੇਚੀ ਜਾਂਦੇ ਆ, ਜਵਾਕ ਲਈ ਜਾਂਦੇ, ਉਹਨੂੰ ਫੜ ਕੇ ਲੈ ਜਾਂਦੇ ਆ, ਉਹ ਉੱਥੇ ਬੈਠਾ ਰਹਿੰਦਾ ਤੇ ਕਾਰਵਾਈ ਤਾਂ ਉਹ ਚੱਲੀ ਜਾਂਦੀ, ਉਹਦਾ ਵੇਚੀ ਜਾਂਦੇ ਆ ਦੋਨੇ।
ਹੂੰ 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 ਇਹਦੇ ਪਿੱਛੇ ਕੌਣ ਹੈ? ਕੌਣ ਇਹਨਾਂ ਦੀ ਜ਼ਮਾਨਤ ਕਰਦਾ? ਇਹਨਾਂ ਦੇ ਲਈ ਵਕੀਲ ਕੌਣ ਕਰਦਾ ਹੈ?
ਐ ਨਹੀਂ ਜੀ ਉਸ ਕਹਿ ਸਕਦੇ ਅਸੀਂ, ਅਸੀਂ ਤਾਂ ਹੁਣ ਇੰਨੀ ਵਾਰ ਬੈਠੇ ਹੈਗੇ ਆ, ਉਹਦੀ ਹੁਣ ਸਾਨੂੰ ਕੀ ਪਤਾ ਵੀ ਕਿਹੜਾ ਜ਼ਮਾਨਤ ਕਰਾ ਕੇ ਲਿਆਉਂਦਾ ਕਿਹੜਾ ਜਾਂ ਨਹੀਂ, ਇਹ ਗੱਲ ਤਾਂ ਨਹੀਂ ਸਾਨੂੰ ਪਤਾ।
ਹੂੰ ਹੂੰ ਇਹ ਗੋਲੀਆਂ, ਇਹ ਇਹ ਹੋ ਗਿਆ ਸੁਖਮਿੰਦਰ ਜਾਂ ਹੋਰ ਜਿਹੜੇ ਸੀ ਨੌਜਵਾਨ, ਉਹ ਗੋਲੀਆਂ ਕਿੱਥੋਂ ਕਿਸੇ ਬੰਦੇ ਤੋਂ ਲੈਂਦੇ ਨੇ ਜਾਂ ਕਮਿਸ਼ਟਾਂ ਦੀ ਦੁਕਾਨਾਂ ਤੋਂ ਸੜਕ ਤੇ ਉੱਥੋਂ ਵੀ ਲੈਂਦੇ ਨੇ, ਕਿੱਥੋਂ ਲੈਂਦੇ?
ਹਾਂਜੀ ਹਾਂਜੀ। ਨਹੀਂ ਜੀ, ਐ ਨਹੀਂ ਪਤਾ, ਜਿਹੜਾ ਇਹ ਸਾਡਾ ਮੁੰਡਾ ਮਰਿਆ ਹੈਗਾ, ਸਾਡੇ ਮੁੰਡੇ ਦਾ ਅਸੀਂ ਤਾਂ ਸਬੂਤ ਦਿੰਦੇ ਆ ਵੀ ਉਸ ਬੰਦੇ ਤੋਂ ਲੈਣ ਗਿਆ ਸੀ।
ਉਸ ਬੰਦੇ ਤੋਂ।
ਹਾਂ, ਅਸ਼ੋਕ ਕੁਮਾਰ ਤੋਂ ਲੈਣ ਗਿਆ ਸੀ। ਅਸ਼ੋਕ ਕੁਮਾਰ ਨੇ ਉਹਦੇ ਗੱਲ ਉਹਨਾਂ ਨੇ ਹੱਥੋਂ ਪਾਈ ਕੀਤੀ, ਉਹਨਾਂ ਨੇ ਕੁੱਟਿਆ ਵੀ।
ਅੱਛਾ, ਤੇ ਰੌਲਾ ਨਹੀਂ ਪਿਆ?
ਹਾਂਜੀ। ਹੋਰ ਜਿਹੜੇ ਹੁਣ ਦੂਜੇ ਬੰਦੇ ਮਰੇ, ਹੁਣ ਸਾਨੂੰ ਕੀ ਪਤਾ ਜੀ ਉਹ ਕਿੱਥੋਂ ਲਿਆਏ ਸੀ, ਜਾਂ ਆਪਾਂ ਕਿਹੜੇ ਖਾਂਦੇ, ਜਾਂ ਉਹਨਾਂ ਦੇ ਨਾਲ ਪਤਾ ਸੀ ਵੀ ਆਹ ਬੰਦੇ ਤੋਂ ਲੈ ਕੇ ਆਏ।
ਹੂੰ ਹੂੰ ਉਹ ਜਿਹੜਾ ਫੋਨ ਹੈ, ਉਹ ਫੋਨ ਉਹ ਆਪਦੇ ਮੁੰਡੇ ਨੂੰ ਦੇ ਗਿਆ ਸੁਖਮਿੰਦਰ, ਉਹ ਕਿੱਥੇ ਰਿਕਾਰਡਿੰਗ ਕਰਕੇ ਕਿੱਥੇ ਘਰ ਆ ਕੇ ਦੇ ਕੇ ਗਿਆ ਫੋਨ?
ਹਾਂਜੀ ਹਾਂਜੀ। ਨਹੀਂ, ਅਸੀਂ ਐ ਨਹੀਂ ਪਤਾ ਜੀ, ਉਹ ਲੱਗਿਆ ਸੀ ਮੁੰਡਾ ਲੱਗਿਆ ਸੀ ਦੁਕਾਨ ਤੇ, ਤੇ ਘਰੋਂ ਮੋਬਾਇਲ ਘਰੋਂ ਲਈ ਆ ਉਹ ਮੁੰਡੇ ਨੇ, ਘਰੋਂ ਆਂਦਾ ਮੈਨੂੰ ਦੇ ਦਿਓ ਮੋਬਾਇਲ ਵੀ ਰਿਕਾਰਡਿੰਗ ਤੇ।
ਅੱਛਾ ਜੀ। ਅੱਛਾ।
ਉਹ ਹੀ ਬੰਦਾ ਅਨਪੜ੍ਹ ਬੰਦਾ ਸੀ, ਉਹਨੂੰ ਕਿਹੜਾ ਰਿਕਾਰਡਿੰਗ ਤੇ ਲਾਉਣ ਜਾਂਦਾ ਸੀ, ਤੇ ਘਰੋਂ ਆਂਦਾ ਵੀ ਰਿਕਾਰਡਿੰਗ ਤੇ ਲਾ ਦਿਓ।
ਹੂੰ ਹੂੰ ਹੂੰ
ਉਹ ਆਂਦੇ ਕੀ ਕਰਨੀ ਜੀ? ਉਹ ਆਂਦੇ ਮੈਂ ਗੱਲ ਹੀ ਕਰਨੀ ਹੈ। ਇਹ ਗੱਲ ਕਿਹਦੇ ਕਰਨੀ ਹੈ? ਉਹ ਆਂਦਾ ਮਾਮੇ ਨਾਲ ਕਰਨੀ ਹੈ। ਬਸ ਆਹ ਗੱਲ ਕਰਕੇ ਉਹਨਾਂ ਨੇ ਰਿਕਾਰਡਿੰਗ ਤੇ ਜਵਾਕਾਂ ਨੇ ਲਾਤਾ ਤੇ ਲੈ ਕੇ ਬਾਹਰ ਨੂੰ ਨਿਕਲਿਆ ਮੋਬਾਇਲ।
ਹੂੰ ਅੱਛਾ। ਹੂੰ
ਮੋਬਾਇਲ ਗੱਲਬਾਤ ਹੁਣ ਕਰਕੇ ਘਰੇ ਤਾਂ ਉਹ ਮੁੜ ਕੇ ਤੇ ਉੱਥੇ ਦੁਕਾਨ ਤੇ ਫੜਾ ਕੇ ਆਂਦਾ ਜੀ ਮੈਂ ਗੋਲੀਆਂ, ਹਾਂ, ਉਹਦੇ ਬੱਚੇ ਨੂੰ ਫੜਾ ਗਿਆ।
ਆਪਦੇ ਬੱਚੇ ਨੂੰ?
ਉਹ ਗੋਲੀਆਂ ਲੈਣ ਗਿਆ ਸੀ, ਗੋਲੀਆਂ ਤਾਂ ਮੈਨੂੰ ਤਾਂ ਮਿਲੀਆਂ ਨਹੀਂ ਆ।
ਹੂੰ
ਘਰੇ ਇੰਨੀ ਗੱਲ ਕਰਦਾ ਫਿਰਦਾ ਸੀ, ਆਂਦਾ ਮੈਨੂੰ ਗੋਲੀਆਂ ਨਹੀਂ ਮਿਲੀਆਂ, ਤੇ ਗੋਲੀਆਂ ਭਾਲਦਾ ਫਿਰਦਾ ਸੀ।
ਹੂੰ ਹੂੰ ਤੇ ਬੱਚਾ ਤਾਂ ਛੋਟਾ ਜਿਹਾ ਹੀ ਹੈ ਉਹ ਜਿਹਨੂੰ ਫੜਾ ਕੇ ਗਿਆ।
ਛੋ ਛੋਟੇ ਹੀ ਹੈ ਜੀ ਬੱਚਾ, ਮੁੰਡਾ ਹੀ ਹੋਊਗਾ ਅੱਠ ਨੌ ਸਾਲ ਦਾ ਹੋਊਗਾ।
ਕਿੰਨੇ ਸਾਲ ਦਾ ਜਿਹਨੂੰ ਫੜਾ ਕੇ ਗਿਆ ਮੁੰਡਾ?
ਉਹ ਕਹਿੰਦੇ ਕੋਈ ਨੀ ਤੂੰ ਰੱਖ ਲੈ। ਮੈਂ ਕਿਹਾ ਤੂੰ ਕਿੱਥੇ ਆਨਾ ਜੀ? ਤੇ ਮੈਂ ਇਹਨਾਂ ਗੱਲ ਪੁੱਛੀ, ਉਹ ਕਹਿੰਦਾ ਮੈਂ ਆ ਗਿਆ ਜੀ। ਤੇ ਉਹ ਬਾਅਦ 'ਚ ਬਾਅਦ ਚੋਂ ਵਾਹਵਾ ਟਾਈਮ ਆਇਆ ਨਹੀਂ। ਮੈਂ ਬਾਅਦ ਚੋਂ ਹੀ ਘਰੇ ਆਈ, ਘਰੇ ਆ ਕੇ ਚਾਚੇ ਨੂੰ ਦੱਸਿਆ ਜੀ।
ਵੀ ਆ ਮੈਨੂੰ ਮੋਬਾਈਲ ਫੜਾ ਗਿਆ।
ਚਾਚਾ ਹਾਂਜੀ। ਤੇ ਜਦੋਂ ਚਾਚੇ ਨੇ ਜੀ ਵੀਡੀਓ ਵੇਖੀ ਤੇ ਉਦੋਂ ਫਿਰ ਇਹ ਭਰਨ ਲੱਗ ਗਏ ਸੀ।
ਹੂੰ ਤੇ ਫਿਰ ਉਹ ਗੱਲ ਪਤਾ ਲੱਗੀ ਜੋ ਉਹਨਾਂ ਨੇ ਕਿਹਾ ਫਿਰ, ਹੈ ਨਾ?
ਹਾਂਜੀ।
ਤੇ ਦੁਕਾਨ ਤੇ, ਕਿਸੇ ਦੁਕਾਨ ਤੇ ਤੁਸੀਂ ਵੈਸੇ ਗਏ ਸੀ ਸੌਦਾ ਲੈਣ ਜਾਂ ਉਹਨਾਂ ਨੇ ਸੱਦਿਆ ਸੀ?
ਨਹੀਂ ਲ- ਨਹੀਂ ਲੱਗਿਆ ਮੈਂ ਉੱਥੇ।
ਅੱਛਾ, ਕੰਮ ਵੀ ਕਰਦੇ ਹੋ ਨਾਲ ਪੜ੍ਹਦੇ ਵੀ ਹੋ?
ਹਾਂਜੀ।
ਕਿਹੜੀ ਕਲਾਸ ਪੜ੍ਹਦੇ ਹੋ ਬੇਟਾ?
ਮੈਂ ਟੈਂਥ ਜੀ।
ਟੈਂਥ ਤਾਂ ਬੋਰਡ ਦੀ ਕਲਾਸ ਹੈ।
ਹਾਂਜੀ।
ਤੇ ਨਾਲ ਕੰਮ ਵੀ ਕਰਦੇ ਹੋ?
ਨਹੀਂ, ਹੁਣ ਤਾਂ ਹਟ ਗਈ।
ਹਟ ਗਿਆ, ਪਰ ਤੁਸੀਂ ਮਤਲਬ ਕਿ ਇੱਕ ਕਰਕੇ ਮਤਲਬ ਕੰਮ ਵੀ ਕਰਦੇ ਹੋ, ਜਿਵੇਂ ਬੱਚੇ ਜਿਹੜੇ ਨੇ ਮਿਹਨਤ ਕਰਦੇ ਨੇ ਉਸ ਤਰ੍ਹਾਂ ਲੱਗੇ ਹੋਏ ਸੀ।
ਹਾਂਜੀ। ਹਾਂਜੀ।
ਕਰਿਆਨੇ ਦੀ ਦੁਕਾਨ ਸੀ?
ਹਾਂਜੀ।
ਅੱਛਾ, ਤੇ ਅਹ, ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਚਾਰ ਭਰਾ ਜੀ।
ਤੇ ਤੁਸੀਂ ਸਭ ਤੋਂ ਵੱਡੇ ਹੋ?
ਨਹੀਂ, ਮੈਥੋਂ ਵੱਡਾ ਇੱਕ ਜੀ।
ਉਹ ਕਿੰਨਾ ਪੜ੍ਹਿਆ ਹੋਇਆ?
ਉਹਨੇ ਟੈਂਥ ਪਾਸ ਕੀਤੀ।
ਅੱਛਾ, ਹੁਣ ਉਹ ਕੀ ਕਰਦਾ?
ਹੁਣ ਜੀ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਜੀ।
ਇਹ ਬਿਜਲੀ ਦਾ ਕੰਮ ਸਿੱਖ ਰਿਹਾ, ਨਾਲ ਕੰਮ ਕਰਦਾ ਕਿਸੇ ਦੇ, ਹੈ ਨਾ?
ਹਾਂਜੀ। ਹਾਂਜੀ।
ਤੇ ਬਾਕੀ ਦੋ ਭਰਾ ਪੜ੍ਹਦੇ ਨੇ ਤੁਹਾਡੇ ਨਾਲ?
ਹਾਂਜੀ।
ਅ, ਸਕੂਲ 'ਚ ਪੜ੍ਹਦੇ ਨੇ, ਠੀਕ ਹੈ। ਤੇ ਉਹ ਫੋਨ ਅ, ਕਿਸ ਤਰ੍ਹਾਂ ਸੀ ਉਹ ਜਦੋਂ ਉਹਨਾਂ ਨੇ ਤੁਹਾਨੂੰ ਫੋਨ ਦਿੱਤਾ ਤੇ ਕੀ ਉਹ ਘਬਰਾਏ ਸੀ? ਉਹਨਾਂ ਨੇ ਤੁਹਾਨੂੰ ਗੱਲ ਕੁਛ ਨਹੀਂ ਕੀਤੀ, ਸਿਰਫ ਫੋਨ ਫੜਾਉਣ ਲਈ ਕਿਹਾ?
ਹਾਂਜੀ, ਫੋਨ ਫੜਾਤਾ ਮੈਨੂੰ ਜੀ।
ਅੱਛਾ, ਪਰ ਨ- ਹਾਂ,
ਅਤੇ ਫੋਨ ਫੜਾਤਾ ਜੀ, ਮੈਂ ਕਿਹਾ ਤੂੰ ਲੈ ਜੀ, ਅਤੇ ਉਹ ਕਹਿੰਦਾ ਕੋਈ ਰੱਖ ਲਾ, ਅਤੇ ਮੈਂ ਕਿਹਾ ਤੂੰ ਕਿੱਥੇ ਆਉਂਦਾ ਜੀ, ਅਤੇ ਉਹ ਕਹਿੰਦੀ ਵੀ ਤੂੰ ਹਾਂ ਮੈਂ ਆ ਗਈ।
ਹੂੰ ਮੈਂ ਆਇਆ, ਇੰਨੀ ਕੁ ਗੱਲ ਹੋਈ ਹੈ।
ਹਾਂਜੀ। ਹਾਂਜੀ।
ਨਸ਼ੇ 'ਚ ਠੱਲ ਪਾਇਆ ਜਾਵੇ, ਜਿਹੜੇ ਕੋਈ ਅਪਰਾਧੀ ਹੈ ਉਹਨਾਂ ਨੂੰ ਫੜ ਕੇ ਅੰਦਰ ਕਰਿਆ ਜਾਵੇ।
ਹਾਂ ਹਾਂ
ਵੀ ਅੱਜ ਤਾਂ ਸਾਡਾ ਮਰਿਆ, ਕੀ ਪਤਾ ਨਸ਼ੇ ਕਾਰਨ ਮਰਿਆ ਕਿ ਉਹਨਾਂ ਨੇ ਪੈਸੇ ਖੋਏ ਉਹਦੇ ਕਾਰਨ ਮਾਰਿਆ ਮਰਿਆ, ਕੁਛ ਵੀ ਹੋਇਆ।
ਹੂੰ।
ਅੱਗੇ ਵਾਸਤੇ ਕਿਸੇ ਦੀ ਮਾਂ ਨਾ ਰੋਵੇ, ਕਿਸੇ ਦੇ ਬੱਚੇ ਨਾ ਰੋਲਣ ਇਸੇ ਤਰ੍ਹਾਂ। ਸਾਡੀ ਇਹੀ ਬੇਨਤੀ ਹੈ ਸਭ ਦੀ।
ਇਹ ਪਿਛਲੇ ਸਾਲਾਂ ਤੋਂ ਵਧਿਆ ਕਿ ਘਟਿਆ ਜਾਂ ਉਨਾ ਹੀ?
ਵਧਿਆ ਜੀ, ਵਧਿਆ, ਕਿਤੇ ਵੀ ਨਹੀਂ ਘਟਿਆਗਾ।
ਇਹ ਤਾਂ ਬੱਚਾ ਵੀ ਕਹਿ ਰਿਹਾ ਵਧਿਆ ਹੈ।
ਹਾਂ, ਵਧਿਆ। ਜਦੋਂ ਆਪਾਂ ਸੁਣਦੇ ਹਾਂ ਬਾਹਰ ਅਫਵਾਹ ਉੱਡਦੀ ਹੈ ਤਾਂ ਬੱਚੇ ਸੁਣਦੇ ਹੀ ਹੈ।
ਬੱਚੇ ਬੱਚੇ ਨੂੰ ਵੀ ਪਤਾ ਵਧਿਆ ਹੈ।
ਵਧਿਆ ਜੀ।
ਅਮਰਜੀਤ, ਤੁਸੀਂ ਮੈਨੂੰ ਐਂ ਦੱਸੋ, ਗੁਰਮਿੰਦਰ ਦਾ ਕਿਸ ਤਰ੍ਹਾਂ ਸੁਭਾਅ ਸੀ ਔਰ ਕੀ ਗੱਲ ਕਰਦਾ ਸੀ ਆਪਦੀ ਇਸ ਆਦਤ ਬਾਰੇ? ਜਿਵੇਂ ਲੋਕ ਬੰਦੇ ਗੋਲੀਆਂ ਲੈਂਦੇ ਆ, ਕਿਤੇ ਤੰਗ ਨੇ ਬਹੁਤ, ਨਾ ਛੱਡ ਸਕਦੇ ਆ, ਹੈ ਨਾ? ਕੋਈ ਸ਼ਰਾਬ ਵੀ ਲੈਂਦੇ ਆ ਸਾਰੇ, ਹੈ ਨਾ? ਸਾਰੇ ਪੀਂਦੇ ਆ, ਸਾਰੇ ਸ਼ਹਿਰੀ ਵੀ ਪੀਂਦੇ ਆ, ਪੇਂਡੂ ਵੀ ਪੀਂਦੇ ਆ, ਲੇਕਿਨ ਉਹ ਆਪਦੀ ਅ, ਗੋਲੀਆਂ ਦੀ ਆਦਤ ਬਾਰੇ ਘਰੇ ਕੀ ਗੱਲ ਕਰਦਾ ਸੀ?
ਨਹੀਂ।
ਕੋਈ ਇੱਦਾਂ ਦੀ ਸਾਂਝੀ ਕਰਦਾ ਸੀ ਗੱਲ ਤੁਹਾਡੇ ਨਾਲ ਕਿ ਮੈਂ ਛੱਡਣਾ ਚਾਹੁੰਦਾ ਜਾਂ ਇੱਦਾਂ ਕੁਝ?
ਨਹੀਂ ਜੀ, ਮਾੜੀਆਂ ਮੋਟੀਆਂ ਹੀ ਖਾਂਦਾ ਸੀ, ਉਹ ਜੀ ਤਾਂ ਕੋਈ ਗੱਲ ਨਹੀਂ ਕਰੀ ਸੀਗੀ, ਥੋੜ੍ਹੇ ਘਣੇ ਖਾਂਦਾ ਸੀਗਾ ਜੀ, ਬਾਹਲੀਆਂ ਨਹੀਂ ਖਾਂਦਾ ਸੀਗਾ।
ਵੈਸੇ ਠੀਕ ਸੀ ਕੰਮ ਨੂੰ?
ਹਾਂ, ਠ ਵੈਸੇ ਠੀਕ ਸੀ ਜੀ, ਵਧੀਆ ਕੰਮ ਕਰਦਾ ਸੀਗਾ।
ਕੰਮ ਨੂੰ ਠੀਕ ਸੀ, ਤਗੜਾ ਸੀ, ਘਰੇ ਬੱਚਾ ਜੀ ਲਾ ਕੇ ਰੱਖਦਾ ਸੀ ਪੂਰਾ?
ਹਾਂਜੀ। ਹਾਂਜੀ।
ਹੂੰ। ਵੈਸੇ ਤਾਂ ਇਹ ਸੁਭਾਵਕ ਆ, ਅ, ਮੈਨੂੰ ਇਹ ਮੈਂ ਫੇਰ ਵੀ ਪੁੱਛੂੰਗਾ ਹਿੰਮਤ ਨਾਲ, ਤੁਹਾਨੂੰ ਇਹ ਕਿੱਡਾ ਕੁ ਵੱਡਾ ਨੁਕਸਾਨ ਲੱਗਦਾ ਤੁਹਾਡਾ ਜ਼ਿੰਦਗੀ ਦਾ?
ਨੁਕਸਾਨ ਤਾਂ ਜੀ ਲੱਗਦਾ ਬਹੁਤ ਵੱਡਾ, ਨਿੱਕੇ ਨਿੱਕੇ ਬੱਚੇ ਆ ਜੀ। ਹੁਣ ਇੱਕ ਪੰਜ ਸਾਲਾਂ ਦਾ ਜੀ, ਇੱਕ ਅੱਠ ਸਾਲਾਂ ਦਾ, ਬੱਚੇ ਛੋਟੇ ਆ। ਦਿਹਾੜੀਦਾਰ ਸੀਗੇ, ਆਪਦਾ ਟਾਈਮ ਪਾਸ ਕਰੀ ਜਾਂਦੇ ਸੀ ਜੀ।
ਹੂੰ। ਤੁਸੀਂ ਵੀ ਦਿਹਾੜੀ ਕੀਤਾ ਕਰਦੇ ਹੋ?
ਨਹੀਂ ਜੀ, ਇਹ ਘਰੇ।
ਤੁਸੀਂ ਘਰੇ?
ਨਹੀਂ ਜੀ, ਘਰੇ ਹੀ ਬੱਚੇ ਸਾਂਭ ਘਰ ਦਾ ਕੰਮ।
ਅੱਛਾ, ਤੁਹਾਨੂੰ ਕੰਮ ਨਹੀਂ ਸੀ ਕਹਿੰਦਾ ਸੀ ਨਹੀਂ ਲੋੜ ਕੰਮ ਕਰਨ ਦੀ ਇਹੋ ਜਿਹੇ ਕੋਈ?
ਹਾਂ ਜੀ, ਆਪ ਹੀ ਜਾਂਦਾ ਹੁੰਦਾ ਸੀ ਕੰਮ ਤੇ, ਕਹਿੰਦਾ ਘਰ ਦਾ ਕੰਮ ਹੀ ਕਰ ਲਿਆ ਕਰੋ ਤੁਸੀਂ।
ਹਾਂ।
ਫਿਰ ਮੰਮੀ ਨੂੰ ਫੋਲ ਗਿਆ ਜੀ, ਫਿਰ ਲੱਤ ਕਹਿੰਦਾ ਸੀ ਵੀ ਘਰੇ ਹੀ ਕੰਮ ਕਰ ਲਿਆ ਕਰੋ ਤੁਸੀਂ।
ਹੂੰ।
ਠੀਕ। ਤੁਸੀਂ ਜਦੋਂ ਆਪਾਂ ਇਨਸਾਫ ਦੀ ਗੱਲ ਕਰਦੇ ਹਾਂ ਜਾਂ ਇਸ ਕੇਸ ਦੀ ਗੱਲ ਕਰਦੇ ਹਾਂ, ਇਹ ਪੂਰੇ ਹਾਦਸੇ ਦੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੇ ਮਨ 'ਚ ਕੀ ਹੈ? ਕੋਈ ਗੱਲ ਜਿਹੜੀ ਰਹਿ ਨਾ ਜਾਵੇ, ਕੀ ਕਹਿਣਾ ਚਾਹੋਗੇ?
ਜੀ ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ। ਇੱਕ ਇਕੱਲਾ ਸ਼ੌਕ ਹੀ ਚੱਕਿਆ ਜੀ, ਉਹ ਦੂਜੇ ਘਰ ਦੇ ਤਾਂ ਉਹਨਾਂ ਚੱਕੇ ਨਹੀਂ ਸੀ।
ਹੂੰ ਹੂੰ ਹੂੰ
ਉਹ ਗੋਲੀਆਂ ਲੈਣ ਗਿਆ ਸੀ। ਸਾਡੇ ਪਿੰਡ 'ਚੋਂ ਸਰ ਨਸ਼ਾ ਤਾਂ ਖਤਮ ਹੁੰਦਾ ਹੀ ਨਹੀਂ ਜੀ।
ਕੀ ਹਾਲ ਹੈ ਪਿੰਡ ਦਾ? ਇਸ ਪਿੰਡ 'ਚ ਕਿੰਨੇ ਕੁ, ਜਿਵੇਂ ਬਾਕੀ ਪਿੰਡਾਂ 'ਚ ਵੀ, ਇਸ ਪਿੰਡ 'ਚ ਕਿ- ਕਿੰਨੇ ਕੁ, ਮੈਂ ਸੁਣਿਆ ਮੌਤਾਂ ਵੀ ਹੋਈਆਂ, ਦੋ ਤਿੰਨ ਮੌਤਾਂ ਹੋਈਆਂ।
ਹੋਊਗਾ ਜੀ ਮੌਤਾਂ। ਮੁੜ ਕੇ ਗਰੀਬਾਂ ਤੋਂ ਕੁਛ ਹੁੰਦਾ ਨਹੀਂ, ਜਿਵੇਂ ਸਰ ਸਾਡੀ ਨਹੀਂ ਸੁਣਵਾਈ ਹੁੰਦੀ, ਗਰੀਬਾਂ ਤੋਂ ਹੁੰਦਾ ਨਹੀਂ ਕੁਛ, ਮੁੜ ਕੇ ਬਹਿ ਜਾਂਦੇ ਆ।
ਹੂੰ
ਗਰੀਬਾਂ ਦੀ ਨਾ ਕੋਈ ਸੁਣਦਾ ਜੀ। ਨਿੱਕੇ ਨਿੱਕੇ ਜਵਾਕ ਆ ਜੀ, ਪਾਲਦਾ ਸੀ ਮਸਾਂ। ਸੋਨੂੰ ਦਿਸੀ ਜਾਂਦਾ ਘਰ ਖੜਾ, ਕਮਜ਼ੋਰੀ ਦਿਹਾੜੀ ਕਰਕੇ ਲਿਆਉਂਦੇ, ਖਾਣ ਵਾਲੇ ਦਸ ਜੀ ਸੀਗੇ।
ਹੂੰ ਹੂੰ ਤੁਹਾਡਾ ਕੀ ਸੁਨੇਹਾ ਹੈ ਲੋਕਾਂ ਲਈ?
ਸਾਡਾ ਤਾਂ ਇਸ ਨੇ ਆ ਜੀ, ਸਾਡਾ ਤਾਂ ਮਰ ਗਿਆ, ਗਾਂਹ ਨਸ਼ਾ ਬੰਦ ਹੋ ਜੇ, ਗਾਂਹ ਵਾਲੇ ਤਾਂ ਨਾ ਮਰਨ ਜਿਹੜੇ ਖਾਂਦੇ ਆ। ਮਾਵਾਂ ਦੇ ਪੁੱਤ ਮਰ ਗਏ, ਬੱਚਿਆਂ ਨੂੰ ਡੈਡੀ ਨਹੀਂ ਮਿਲਣਾ, ਘਰ ਵਾਲੀ ਨੂੰ ਘਰ ਵਾਲਾ ਨਹੀਂ ਮਿਲਣਾ ਜੀ। ਵੀ ਉਹਨਾਂ ਦਾ ਤਾਂ ਸਾਡੇ ਪਿੰਡ 'ਚ ਕੰਮ ਆ, ਵੇਚ ਲਿਆ, ਦਸ ਸਾਲ ਲਾ ਆਂਦੇ, ਜੇਲ੍ਹ ਕੱਟ ਕੇ ਆ ਗਏ, ਫੇਰ ਉਹੀ ਕੰਮ।
ਹੂੰ
ਸਾਡੇ ਤਾਂ ਸੀਸੀਆਂ ਵੇਚਣ ਲੱਗਾ ਸਰ, ਉਦੋਂ ਬਾਅਦ ਚੱਲੀ ਗਿਆ ਕੰਮ, ਹੁਣ ਸਾਰਾ ਕਾਸੇ ਦਾ ਹੀ ਚੱਲਦਾ, ਕਿਸੇ ਨੇ ਪੜਤਾਲ ਹੀ ਨਹੀਂ ਕੀਤੀ ਜੀ ਪਹਿਲਾਂ।
ਸ਼ੀਸ਼ੀਆਂ ਸ਼ੀਸ਼ਿਆਂ, ਟੀਕੇ ਸਭ।
ਹਾਂਜੀ, ਸਭ ਕੁਝ ਚੱਲਦਾ ਜੀ।
ਜਿਹੜੀ ਸਰਕਾਰ ਦਾਅਵਾ ਕਰਦੀ ਹੈ ਵੀ ਅਸੀਂ ਯੁੱਧ ਛੇੜਿਆ ਹੈ ਨਸ਼ਿਆਂ ਦੇ ਵਿਰੁੱਧ, ਉਹਨਾਂ ਨੂੰ ਤੁਹਾਡਾ ਕੀ ਸੁਨੇਹਾ?
ਸਾਡਾ ਤਾਂ ਸੁਨੇਹਾ, ਸਾਡੇ ਪਿੰਡ ਦਾ ਕੋਈ ਯੁੱਧ ਨਹੀਂ ਛੇੜਿਆ ਜੀ, ਹੋਰ ਪਿੰਡ ਹੀ ਛੇੜਿਆ ਹੋਣਾ ਜੀ। ਸਾਡੇ ਤਾਂ ਉਵੇਂ ਹੀ ਫਿਰਦੇ, ਉਵੇਂ ਹੀ ਚੱਲੀ ਜਾਂਦਾ ਜੀ।
ਇੱਕ ਆ ਜਿਹੜੇ ਵੰਡਦੇ ਨੇ, ਪਹਿਲਾਂ ਵੀ ਕਈ ਵਾਰੀ ਜੇਲ੍ਹ ਜਾ ਕੇ ਆਏ ਆ, ਫਿਰ ਵਾਪਸ ਆ ਜਾਂਦੇ ਆ।
ਸ਼ੋ ਸ਼ੋਕ ਕੁਮਾਰ ਗਿਆ ਜੀ ਅੱਗੇ ਵੀ ਦੋ ਤਿੰਨ ਵਾਰੀ ਜੇਲ੍ਹ ਕੱਟ ਕੇ ਆਇਆ, ਦਸ ਦਸ ਸਾਲ, ਫਿਰ ਆ ਜਾਂਦਾ ਜੀ। ਉਹ ਮਗਰ ਉਹਦੇ ਘਰ ਵਾਲੀ ਵੇਚੀ ਜਾਂਦੀ ਜੀ।
ਅ, ਪਹਿਲਾਂ ਜਿਹੜੀਆਂ ਦੋ ਤਿੰਨ ਮੌਤਾਂ ਨਸ਼ੇ ਕਰਕੇ ਹੋਈਆਂ ਨੇ, ਉਹ ਵੀ ਗਰੀਬਾਂ ਦੇ ਘਰਾਂ 'ਚ ਹੋਈਆਂ।
ਗਰੀਬਾਂ ਦੀਆਂ ਹੋਈਆਂ ਜੀ, ਜਮਾਂਦਾਰਾਂ ਦੀਆਂ ਹੋਈਆਂ ਜੀ। ਜਮਾਂਦਾਰਾਂ ਦਾ ਮੁੰਡਾ ਟੀਕਾ ਲਾ ਕੇ ਇੱਥੇ ਦਾਣਾ ਮੰਡੀ 'ਚ ਮਰਿਆ। ਦੋ ਜ- ਉਹ ਮਰੇ ਆ ਜਮਾਂਦਾਰਾਂ ਦੇ।
ਹੂੰ ਅ, ਹਰਪ੍ਰੀਤ ਜੀ, ਤੁਸੀਂ ਦੱਸੋ ਇਹ ਭਲਾਈਆਣਾ ਪਿੰਡ 'ਚ ਕੀ ਹਾਲ ਆ? ਕਿੰਨੀਆਂ ਮੌਤਾਂ, ਜਿਵੇਂ ਸੁਣਿਆ ਪਿੱਛੇ ਜੇ ਦੋ ਤਿੰਨ ਮੌਤਾਂ ਦੋ ਤਿੰਨ ਸਾਲਾਂ 'ਚ ਹੋਈਆਂ।
ਹੋਊਗਾ ਸਾਹਿਬ।
ਅੱਛਾ, ਉਹਦੇ ਬਾਰੇ ਦੱਸੋ ਕੁਛ।
ਉਹ ਲਗਾਤਾਰ ਦਾਣਾ ਮੰਡੀ 'ਚ ਹੋਈਆਂ ਨੇ। ਗਰੀਬ ਪਰਿਵਾਰ ਸੀ ਜੀ।
ਹੂੰ
ਇੱਕ ਮੁੰਡਾ ਤਾਂ ਪੰਜ ਭੈਣਾਂ ਦਾ ਇਕੱਲਾ ਭਾਈ ਭਾਈ ਸੀਗਾ ਅਤੇ ਇੱਕ ਉਹਦਾ ਭਾਈ ਛੋਟਾ ਸੀਗਾ ਅਤੇ ਉਹਦੀ ਡੈਥ ਹੋ ਗਈ, ਉਹਦਾ ਘਰ ਚਲਾਉਣ ਵਾਲਾ ਕੋਈ ਨਹੀਂ ਰਿਹਾ। ਤਸਕਰ ਕੇਰਾਂ ਫੜੇ ਗਏ, ਮੁੜ ਕੇ ਛੁੱਟ ਗਏ ਆਪਦੇ ਪੈਸੇ ਦੇ ਜ਼ੋਰ 'ਤੇ।
ਇਹ ਇਹੀ ਤਸਕਰ ਨੇ ਜਾਂ ਹੋਰ ਦੂਜੇ ਨੇ?
ਹੋਰ ਨੇ, ਹੋਰ ਧਰਾਵਾਂ ਨੇ ਵਿੱਚ।
ਇਹ ਆਲੇ ਦੁਆਲੇ ਦੇ ਪਿੰਡਾਂ ਵਾਲੇ ਵੀ ਨੇ ਜਿਹੜੇ ਵੇਚਦੇ?
ਬਾਹਰ ਦੇ ਆ ਕੇ ਰਹਿਣ ਲੱਗੇ ਨੇ।
ਅੱਛਾ, ਆਹ ਜਿਹੜੇ ਤਿੰਨ ਫੜੇ ਨੇ, ਇਹ ਇਸੇ ਪਿੰਡ ਦੇ ਬਸ਼ਿੰਦੇ?
ਇਹ ਇਸੇ ਪਿੰਡ ਦੇ ਨੇ, ਜੱਦੀ ਇਸੇ ਪਿੰਡ ਦੇ ਨੇ।
ਇਸੇ ਪਿੰਡ ਦੇ। ਤੇ ਜਿਹੜੇ ਬਾਹਰੋਂ ਆ ਕੇ ਪਿੰਡਾਂ 'ਚ ਜਿਹੜੇ ਰਹਿੰਦੇ ਨੇ, ਉਹ ਕਿੰਨੇ ਕਿੰਨੇ ਸਾਲਾਂ ਤੋਂ ਰਹਿ ਰਹੇ ਨੇ, ਔਰ ਜਿਹੜੇ ਨਸ਼ਿਆਂ 'ਚ ਅੰਦਰ ਵੀ ਜਾ ਕੇ ਬਾਹਰ ਛੁ- ਵਾਪਸ ਫੇਰ ਛੁੱਟ ਜਾਂਦੇ ਆ, ਇਹ ਕਿੱਥੋਂ ਕਿੱਥੋਂ ਆਏ ਨੇ ਬੰਦੇ?
ਹਾਂਜੀ ਹਾਂਜੀ। ਇਹ ਬਾਹਰੋਂ ਆਏ ਨੇ ਸਾਹਿਬ, ਆਏਂ ਦਾ ਪਤਾ ਨਹੀਂ ਮੈਨੂੰ।
ਬਾਹਰੋਂ ਮਤਲਬ ਜ਼ਿਲ੍ਹੇ ਤੋਂ ਬਾਹਰੋਂ ਜਾਂ ਪੰਜਾਬ ਤੋਂ ਬਾਹਰ ਆਏ ਜਾਂ ਕੁਛ?
ਨਹੀਂ ਨਹੀਂ, ਜ਼ਿਲ੍ਹੇ ਤੋਂ ਬਾਹਰੋਂ ਆਏ ਆ, ਹੋਰ ਪਾਸਿਓਂ ਆ ਕੇ ਰਹਿਣ ਲੱਗੇ ਨੇ।
ਜ਼ਿਲ੍ਹੇ ਤੋਂ ਬਾਹਰੋਂ ਆਏ ਆ। ਇਹ ਕਈ ਪਿੰਡਾਂ 'ਚ ਇੱਦਾਂ
ਹਾਂ, ਹੈਗੇ ਨੇ ਨਾਲਲੇ ਪਿੰਡਾਂ ਸਾਰਿਆਂ 'ਚ ਹੀ ਨੇ।
ਐਡਾ ਵੱਡਾ ਹਾਦਸਾ ਹੋਇਆ ਜਿਹੜਾ ਅ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਇੰਨਾ ਖਰਚਾ ਕਰ ਰਹੀ ਹੈ, ਬੋਰਡ ਤੇ ਜਾ ਥਾਂ ਲੱਗਿਆ ਸੀ ਮੁੱਖ ਮੰਤਰੀ ਦੀਆਂ ਫੋਟੋਆਂ ਸਾਰੀਆਂ, ਅਸਲੀਅਤ ਕੀ ਹੈ?
ਹਾਂਜੀ ਸਰ।
ਇਹ ਘਟਿਆ ਨਸ਼ਾ ਜਾਂ ਵਧਿਆ ਹੈ, ਜਾਂ ਇਹ ਯੁੱਧ ਬਾਰੇ ਤੁਹਾਡਾ ਕੀ ਕਹਿਣਾ ਜਿਹੜਾ ਸਰਕਾਰੀ ਯੁੱਧ ਹੈ?
ਸਭ ਸਾਡੇ ਪਿੰਡ ਅਜੇ ਕਾਰਵਾਈ ਨਹੀਂ ਕੋਈ ਵੀ ਹੋਈ।
ਹੂੰ
ਯੁੱਧ ਚੱਲੀ ਜਾਂਦਾ, ਬਾਹਰ ਫੜੇ ਜਾਂਦੇ ਵੇਖੇ ਨੇ ਮੁਲਾਜ਼ਮ, ਫੜ ਕੇ ਵੀ ਵੀਰ ਲਿਆਉਂਦੇ ਨੇ, ਪਰ ਸਾਡੇ ਪਿੰਡ ਕੋਈ ਕਾਰਵਾਈ ਨਹੀਂ ਹੋਈ ਇਸ ਚੀਜ਼। ਜਿੰਨੇ ਸਾਡੇ ਪਿੰਡ ਦੇ ਤਸਕਰ ਨੇ, ਜਿਵੇਂ ਪਹਿਲਾਂ ਫਿਰਦੇ ਗਲੀਆਂ 'ਚ ਆਮ, ਹੁਣ ਵੀ ਆਮ ਹੀ ਫਿਰਦੇ ਨੇ ਅਕਸਰ।
ਅ, ਤੁਹਾਡੇ ਪਿੰਡ 'ਚ ਆਲੇ ਦੁਆਲੇ ਪਿੰਡਾਂ 'ਚ ਕਦੇ ਪੁਲਿਸ ਦਾ ਕੋਈ ਨਾਕਾ ਰਾਤ ਨੂੰ ਲੱਗਦਾ ਹੈ?
ਨਾਕੇ ਲੱਗਦੇ ਨੇ ਬਕਾਇਦਾ ਸਾਹਿਬ, ਨਾਕੇ ਸਾਡੇ ਇੱਧਰ ਚੌਂਕੀ ਆ ਪੈਲਸ ਦੇ ਕੋਲ, ਉੱਥੇ ਵੀ ਲੱਗਦਾ, ਇੱਧਰ ਮੇਨ ਰੋਡ 'ਤੇ।
ਹੂੰ ਉਹ ਤਾਂ ਸੜਕ ਤੇ ਹੈ ਨਾ, ਇੱਕ ਅੰਦਰ ਕੋਈ ਜੀਪ ਘੁੰਮਦੀ ਹੈ, ਕੋਈ ਜਿਪਸੀ, ਕੋਈ ਇੱਦਾਂ?
ਹਾਂ, ਮੇਨ ਰੋਡ ਨਹੀਂ ਆਉਂਦੇ ਜ਼ਰੂਰ ਨੇ ਵੀਰ, ਗੇੜਾ ਤਾਂ ਮਾਰਦੇ ਨੇ, ਪਰ ਉਹ ਆਸੇ ਪਾਸੇ ਹੋ ਜਾਂਦੇ ਨੇ ਸਾਹਿਬ ਜੀ।
ਹਾਂ, ਜਿਵੇਂ ਇਸ ਪਿੰਡ 'ਚ ਜੇ ਅਸੀਂ ਤੁਹਾਨੂੰ ਪੁੱਛੀਏ ਅਸੀਂ ਕਿੱਥੇ ਜਾਈਏ, ਅ, ਬੱਚੇ ਜਾਂ ਵੱਡੇ ਜਿਹੜੇ ਨਸ਼ਾ ਲੈਂਦੇ ਆ ਟੀਕੇ, ਕਿਹੜੇ ਕਿਹੜੇ ਇਹੋ ਜਿਹੇ ਸਪੌਟ ਨੇ, ਹੌਟ ਸਪੌਟ ਅਸੀਂ ਉਹਨਾਂ ਨੂੰ ਕਹਿੰਦੇ ਆ, ਥਾਵਾਂ ਜਿੱਥੇ ਅ,
ਸਾਡੇ ਦਾਣਾ ਮੰਡੀ ਹੈ ਜੀ, ਦਾਣਾ ਮੰਡੀ ਆ, ਦਾਣਾ ਮੰਡੀ ਬਹੁਤ ਵੱਡੀ ਆ, ਵਿੱਚ ਤਸਕਰ ਆਉਂਦੇ ਜਾਂਦੇ ਰਹਿੰਦੇ ਨੇ ਆਮ।
ਦਾਣਾ ਮੰਡੀ ਦੀ ਜਦੋਂ ਮੰਡੀ ਨਹੀਂ ਲੱਗੀ ਹੁੰਦੀ ਉਦੋਂ ਉਹਦੀ ਵਰਤੋਂ ਹੁੰਦੀ ਇੱਥੇ
ਉਦੋਂ ਆਉਂਦੇ ਆ ਜੀ। ਦਾਣਾ ਮੰਡੀ ਹੁਣ ਤਿੰਨ ਚਾਰ ਸੌ ਕਿੱਲੇ 'ਚ ਹੈ ਜੀ। ਉਹ ਭਲਾਈਆਣਾ ਦੀ, ਉਹ ਬਾਹਰ ਬਾਹਰ ਫਿਰਨੀ ਤੇ ਹੈ ਅਤੇ ਉੱਥੇ ਹੁਣ ਹਰੇਕ ਬੰਦਾ ਦਾ ਗੇੜਾ ਵੀ ਨਹੀਂ ਮਾਰਦਾ ਜੀ ਇੰਨੀ ਮੰਡੀ ਦੇ ਵਿੱਚ।
ਭਲਾਈਆਣਾ ਦੀ। ਹਾਂ,
ਉੱਥੇ ਅਕਸਰ ਨਸ਼ੇ ਵਾਲੇ ਜਾਂਦੇ ਜ਼ਿਆਦਾਤਰ।
ਜੇ ਅਸੀਂ ਜਾਈਏ ਤੁਹਾਨੂੰ ਲੱਭ ਲੁੱਭ ਵੀ ਸਕਦੇ ਉੱਥੇ ਫੋਇਲ, ਉਹ ਟੀਕੇ, ਲਾਈਟਰ ਲੂਟਰ ਸਾਰਾ।
ਲੱਭ ਸਕਦਾ, ਕੁਛ ਵੀ ਲੱਭ ਸਕਦਾ ਸਾਹਿਬ।
ਹੂੰ ਇਹ ਰੋਜ਼ ਜਾਂਦੇ ਨੇ ਨਸ਼ੇ ਕਰਨ ਤਕਰੀਬਨ?
ਜਾਂਦੇ ਨੇ ਤਕਰੀਬਨ। ਲਾਸ਼ਾਂ ਉਦੋਂ ਹੁਣ ਥੋੜ੍ਹਾ ਸਮਾਂ ਹੋਇਆ, ਇਹ ਤੋਂ ਪਹਿਲਾਂ ਹੁਣ ਇੱਥੇ ਗੇੜਾ ਜ਼ਿਆਦਾ ਲੱਗਣ ਲੱਗਾ, ਚੌਂਕੀ ਨਵੀਂ ਬਣੀ ਕਰਕੇ, ਅਤੇ ਹੁਣ ਥੋੜ੍ਹਾ ਜਿਹਾ ਅੱਗੇ ਨਾਲੋਂ ਫਰਕ ਪੈਂਦਾ।
ਹੂੰ ਇਹ ਦੋ ਬੰਦੇ ਜਿਹੜੇ ਮਰੇ, ਦੋਨੇ ਲਾਸ਼ਾਂ ਮੰਡੀ ਤੋਂ ਚੱਕੀਆਂ ਨੇ ਲੋਕਾਂ ਨੇ?
ਉਹ ਮੰਡੀ 'ਚੋਂ ਮਿਲੀਆਂ ਨੇ ਦਾਣਾ।
ਤੇ ਤੀਸਰੀ ਇੱਕ ਹੋਰ ਵੀ ਕੋਈ ਮੌਤ ਹੋਈ ਹੈ ਦੱਸਦੇ?
ਤੀਸਰੀ ਉਹ ਇੱਕ ਘਰੇ ਹੋਈ ਸੀ, ਗਰੀਬ ਘਰੇ ਸੀ, ਉਹ ਤਾਂ ਟੀਕਾ ਕਰਕੇ ਹੋਈ ਸੀ।
ਅੱਛਾ, ਉਹ ਵੀ ਟੀਕਾ ਕਰਕੇ ਹੋਈ ਹੈ। ਹੂੰ ਠੀਕ। ਜੇ ਚੋਣਾਂ ਵੇਲੇ ਮੁੱਦਾ ਨਹੀਂ ਬਣਦਾ ਇੱਥੇ?
ਬਣਦਾ ਸਾਹਿਬ ਉਦੋਂ ਮੁੱਦਾ, ਉਦੋਂ ਰੋਕਥਾਮ ਹੋ ਜਾਂਦੀ ਹੈ।
ਬਣਦਾ, ਕਹਿ ਕੇ ਜਾਂਦੇ। ਐਮ ਐਲ ਏ ਕੌਣ ਹੈ ਇੱਥੇ ਦਾ?
ਇੱਥੇ ਹੈਗਾ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਜੀ।
ਹਰਦੀਪ ਸਿੰਘ ਜੀ ਨੇ ਪਿੱਛੇ ਜਿਹੇ ਆਮ ਆਦਮੀ ਪਾਰਟੀ ਜੁਆਇਨ ਕੀਤੀ, ਉਹ ਕਾਂਗਰਸ ਛੱਡ ਕੇ।
ਹਾਂਜੀ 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 ਅਕਾ ਅਕਾਲੀ ਦਲ ਛੱਡ ਕੇ ਕਾਂ ਆਮ ਆਦਮੀ ਪਾਰਟੀ।
ਹਾਂ, ਅਕਾਲੀ ਦਲ ਛੱਡ ਕੇ, ਹਾਂਜੀ।
ਹਾਂਜੀ
ਤੇ ਮੈਨੂੰ ਐਂ ਦੱਸੋ, ਜਦੋਂ ਵੋਟਾਂ ਲੈਣ ਉਹ ਜਾਂ ਦੂਜੇ ਜਿਹੜੇ ਪਾਰਟੀਆਂ ਦੇ ਜਦੋਂ ਆਉਂਦੇ ਸੀ ਇੱਥੇ, ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਜਾਂ ਇਹਦੇ ਤਾਂ ਬਾਈ ਇਲੈਕਸ਼ਨ ਹੋਇਆ ਨਾ, ਗਿੱਦੜਬਾਹਾ ਹਲਕਾ ਪੈਂਦਾ, ਗਿੱਦੜਬਾਹਾ ਵਿਧਾਨ ਸਭਾ ਹਲਕਾ ਪੈਂਦਾ ਜਿੱਥੇ ਹੁਣੇ ਚੋਣਾਂ ਹੋ ਕੇ ਹਟੀਆਂ ਨੇ ਖ- ਸੀਟ ਖਾਲੀ ਹੋਣ ਕਰਕੇ, ਤੇ ਜਿਹੜੇ ਸਾਰੇ ਜਿਹੜੇ ਉਮੀਦਵਾਰ ਸੀ ਉਹ ਕੀ ਦਾਅਵੇ ਕਰਦੇ ਸੀ ਨਸ਼ੇ ਨੂੰ ਲੈ ਕੇ?
ਹਾਂਜੀ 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 ਗਿੱਦੜ ਗਿੱਦੜਬਾਹਾ ਸਾਹਿਬ। ਹਾਂਜੀ ਹਾਂਜੀ ਸਰ। ਹਾਂਜੀ
ਗੱਲ ਕਰਦੇ ਸੀ ਕੋਈ ਇੱਦਾਂ ਦੀ ਵੀ ਸਾਨੂੰ ਵੋਟਾਂ ਪਾਓ, ਅਸੀਂ ਨਸ਼ਾ ਬੰਦ ਕਰਾਂਗੇ?
ਹਾਂਜੀ ਕਰਦੇ।
ਥੋੜ੍ਹਾ ਜਿਹਾ ਦੱਸੋ ਉਹਦੇ ਬਾਰੇ, ਕੋਈ ਸ਼ਬਦਾਵਲੀ ਕੀ ਹੁੰਦੀ ਸੀ?
ਉਹ ਕਹਿੰਦੇ ਸੀ ਵੀ ਸਾਡੇ ਨਾਲ ਸਪੋਰਟ ਕਰੋ, ਸਾਨੂੰ ਇੱਕ ਵਾਰ ਮੌਕਾ ਦੇ ਦਿਓ, ਅਸੀਂ ਨਸ਼ਾ ਘਟਾ ਦਾਂਗੇ। ਪਰ ਕੰਟਰੋਲ ਉਹ ਕਰਦੇ ਆ, ਉਹਨਾਂ ਤੋਂ ਬਾਹਰੋਂ ਬਾਹਰ ਕੰਟਰੋਲ ਹੁੰਦਾ, ਫਿਰ ਉਹ ਉਹਨਾਂ ਕੁ ਰਹਿ ਜਾਂਦਾ, ਉਦੋਂ ਨੂੰ ਫਿਰ ਇਲੈਕਸ਼ਨ ਬਾਈ ਇਲੈਕਸ਼ਨ ਆ ਜਾਂਦੇ।